ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਨਵਾਂ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਗਰਲਿਸ਼ ਲੁੱਕ ਦੇ ਵਿੱਚ। ਪੇਪਰ ਸਿਲਕ ਹੈ, ਬਹੁਤ ਵਧੀਆ ਕੱਪੜਾ ਹੈਗਾ, ਛਣਨ ਦੀ ਬਿਲਕੁਲ ਵੀ ਕੋਈ ਕੰਪਲੇਨ ਨਹੀਂ, ਬਹੁਤ ਸੋਹਣਾ ਚੀਜ਼ ਹੈ, ਬਹੁਤ ਜ਼ਿਆਦਾ ਸ਼ਾਈਨ ਹੈ ਇਹਦੇ 'ਚ ਤੇ ਬਹੁਤ ਵਧੀਆ ਸਦਾਬਹਾਰ ਆਈਟਮ ਹੈ ਇਹ। ਇਹ ਆਪਾਂ ਨੇ ਕੀਤਾ ਹੋਇਆ ਇਹਦੇ ਤੇ ਆਰੀ ਪਲੱਸ ਹੈਂਡ ਵਰਕ ਦਾ ਕੰਮ। ਸਭ ਤੋਂ ਪਹਿਲਾਂ ਆਪਾਂ ਨੇ ਦੋ ਕਲੀਆਂ ਦਾ ਇੱਥੇ ਡੱਬਾ ਬਣਾਇਆ ਹੋਇਆ ਤੇ ਮੋਤੀ ਦਾ ਕੰਮ, ਸਿੱਪੀ ਦਾ ਕੰਮ ਸਾਰਾ ਕੀਤਾ ਹੋਇਆ। ਵਿੱਚ ਇਹਦੇ ਫਲਾਰ ਦਿੱਤੇ ਹੋਏ ਨੇ ਗਲੇ ਤੱਕ। ਸਾਰੀ ਸ਼ਰਟ 'ਚ ਆਪਾਂ ਨੇ ਫਲਾਰ ਪਾਏ ਆ। ਘੇਰੇ ਤੇ ਆਪਾਂ ਨੇ ਬਹੁਤ ਸੋਹਣੀ ਮੋਤੀਆਂ ਵਾਲੀ ਲੇਸ ਦੇ ਕੇ ਨਾ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਦੇਖ ਸਕਦੇ ਹੋ ਤੁਸੀਂ ਧਿਆਨ ਨਾਲ, ਇਦਾਂ ਦੇ ਮੋਤੀ ਇੱਥੇ ਹੈ ਇਹਦੇ ਵਿੱਚ ਤੇ ਬਹੁਤ ਸੋਹਣੀ ਜਿਹੀ ਲੁੱਕ ਆ ਰਹੀ ਹੈ ਇਹਦੀ। ਬਾਜੂ ਤੇ ਵੀ ਆਪਾਂ ਸੇਮ ਤੇ ਬਾਜੂ ਤੇ ਡਿਜ਼ਾਈਨ ਵੀ ਇਦਾਂ ਸੇਮ ਬਣਾਇਆ ਹੋਇਆ ਤੇ ਇਦਾਂ ਆਪਾਂ ਛੋਟੇ ਛੋਟੇ ਮੋਤੀਆਂ ਵਾਲੀ ਲੇਸ ਦੇ ਕੇ ਨਾ ਤੇ ਉਹਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਸੋਹਣੀ ਯੂਨੀਕ ਜਿਹੀ ਆਈਟਮ ਹੈ ਤੇ ਕੋਈ ਵੀ ਇਹਨੂੰ ਹੈਵੀ ਵੀ ਕਰਵਾ ਸਕਦਾ, ਹਲਕਾ ਵੀ ਕਰਵਾ ਸਕਦਾ। ਤੇ ਇਸੇ ਤਰ੍ਹਾਂ ਹੀ ਆਪਾਂ ਬਾਟਮ ਤੇ ਬਹੁਤ ਸੋਹਣੀ ਹਲਕੀ ਜਿਹੀ ਇਹਦੇ ਤੇ ਵੀ ਲੇਸ ਦੇ ਕੇ ਨਾ ਮੋਤੀਆਂ ਵਾਲੀ ਤੇ ਇਹਨੂੰ ਵੀ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਸੋਹਣੀ ਚੀਜ਼ ਹੈ ਜੀ ਇਹ। ਜਿਹੜਾ ਪੇਪਰ ਸਿਲਕ ਕੱਪੜਾ ਬਹੁਤ ਸੋਹਣਾ ਕੱਪੜਾ ਹੁੰਦਾ, ਇਹਦੇ ਤੇ ਤੁਸੀਂ ਜਿਵੇਂ ਮਰਜ਼ੀ ਆਪਦਾ ਸੂਟ ਰੈਡੀ ਕਰਵਾ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬੈਲ ਆਈਕਨ ਦਾ ਬਟਨ ਦਬਾ ਦਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਤੇ ਬਣੇ ਰਿਹਾ ਕਰੋ। ਬਹੁਤ ਬਹੁਤ ਧੰਨਵਾਦ, ਬਾਏ ਬਾਏ।